ਵਾਈਫ ਦੀ ਐਕਟਿਵਾ ਨੂੰ G P S ਲਗਾਈ ਹੋਈ ਹੈ, G P S track ਲਗਵਾਇਆ ਦਾ। ਸਰ, ਮੈਂ ਆਪਣਾ G P S track ਖੋਲ ਕੇ ਦੁਕਾਨ ਤੋਂ ਤੁਰਿਆ ਤੇ ਮੈਂ ਟਰੈਕ ਦੇਖਿਆ ਕਿ ਲੋਕੇਸ਼ਨ ਕਿੱਥੇ ਜਾ ਰਹੀ ਹੈ ਐਕਟਿਵਾ ਦੀ। ਤੇ ਸਰ, ਜਦੋਂ ਮੈਂ ਆਇਆ ਇੱਥੇ ਗਿਆਨੀ ਲੱਸੀ ਵਾਲੇ ਦੇ ਕੋਲ ਹੋਟਲ ਹੈ, ਨਿੱਜੀ ਹੋਟਲ ਵਿੱਚ ਆ ਕੇ ਮੈਂ ਆਪਣੀ ਵਾਈਫ ਨੂੰ ਰੰਗੇ ਹੱਥੀਂ ਫੜਿਆ।
ਪੰਦਰਾਂ ਸਾਲ ਦੀ ਵਿਆਹੁਤਾ ਔਰਤ ਨੂੰ ਪਤੀ ਨੇ ਰੰਗੇ ਹੱਥੀ ਹੋਟਲ ਦੇ ਵਿੱਚੋਂ ਕਾਬੂ ਕਰ ਲਿਆ। ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ, ਜਿੱਥੋਂ ਦਾ ਰਹਿਣ ਵਾਲਾ ਇੱਕ ਪਤੀ, ਜਿਸ ਦੇ ਵੱਲੋਂ ਆਪਣੀ ਪਤਨੀ ਨੇ ਨਜਾਇਜ਼ ਸਬੰਧਾਂ ਬਾਰੇ ਖੁਲਾਸਾ ਕਰਦਿਆਂ ਉਸ ਨੂੰ ਪ੍ਰੇਮੀ ਦੇ ਨਾਲ ਹੋਟਲ ਦੇ ਵਿੱਚੋਂ ਰੰਗੇ ਹੱਥੀ ਫੜਿਆ ਗਿਆ ਤੇ ਰੋ ਰੋ ਕੇ ਮੀਡੀਆ ਨੂੰ ਆਪਣੇ ਰਿਸ਼ਤੇ ਦੀ ਸੱਚਾਈ ਦੱਸੀ ਗਈ।
ਤੇ ਸਰ, ਮੇਰੀ ਵਾਈਫ ਦਾ ਦੋ ਹਜ਼ਾਰ ਅਠਾਰਾਂ ਵਿੱਚ ਵੀ ਕਿਸੇ ਨਾਲ ਗੈਰ ਸੰਬੰਧ ਨਾਲ ਹੋਟਲ 'ਚ ਫੜੀ ਗਈ ਸੀ। ਉਦੋਂ ਵੀ ਮੈਂ ਸਰ ਇਹਨੂੰ ਵਾਰਨਿੰਗ ਦਿੱਤੀ, ਇਹਦੇ ਮਾਂ ਮੰਮੀ ਡੈਡੀ ਨੂੰ ਬੁਲਾਇਆ, ਉਹ ਇੱਥੇ ਆਏ, ਉਹਨਾਂ ਨੇ ਆ ਕੇ ਇਹਨੂੰ ਸਮਝਾਇਆ, ਮਾਫੀ ਮੰਗੀ, ਇਹਦੇ ਮੰਮੀ ਡੈਡੀ ਨੇ ਵੀ ਮੰਗੀ, ਇਹਨਾਂ ਨੇ ਵੀ ਮੰਗੀ। ਤੇ ਮੈਂ ਉਦੋਂ ਤਾਂ ਮਾਫ ਕਰ ਦਿੱਤਾ, ਮੈਂ ਕਿਹਾ ਬੱਚੇ ਛੋਟੇ ਛੋਟੇ ਹੈਗੇ ਨੇ ਕਿ ਚੱਲ ਕੋਈ ਨਹੀਂ, ਬੱਚਾ ਗਲਤੀ ਹੋ ਜਾਂਦੀ ਹੈ। ਪਰ ਸਰ, ਅੱਜ ਮੈਂ ਅੱਜ ਮੇਰੀ ਵਾਈਫ ਦੁਪਹਿਰੇ ਲਗਭਗ ਤਿੰਨ ਸਾਢੇ ਤਿੰਨ ਵਜੇ ਘਰੋਂ ਨਿਕਲੀ ਹੈ ਤੇ ਸਰ, ਮੈਂ ਇਹਨੂੰ ਘੱਟੋ ਘੱਟ ਵੀ ਪੰਦਰਾਂ ਵੀਹ ਇਹਨੂੰ ਫੋਨ ਕੀਤੇ, ਆਪਣੀ ਵਾਈਫ ਨੂੰ ਪੰਦਰਾਂ ਵੀਹ ਫੋਨ ਕੀਤੇ, ਸਰ ਇਹਨੇ ਮੇਰਾ ਫੋਨ ਨਹੀਂ ਚੁੱਕਿਆ। ਜਦੋਂ ਇਹਨਾਂ ਨੇ ਮੇਰਾ ਫੋਨ ਨਹੀਂ ਚੁੱਕਿਆ ਤੇ ਮੈਂ ਆਪਣੀ ਵਾਈਫ ਦੀ ਐਕਟਿਵਾ ਨੂੰ G P S ਲਗਾਈ ਹੋਈ ਹੈ, G P S track ਲਗਵਾਇਆ ਦਾ। ਸਰ, ਮੈਂ ਆਪਣਾ G P S track ਖੋਲ ਕੇ ਦੁਕਾਨ ਤੋਂ ਤੁਰਿਆ ਤੇ ਮੈਂ ਟਰੈਕ ਦੇਖਿਆ ਕਿ ਲੋਕੇਸ਼ਨ ਕਿੱਥੇ ਜਾ ਰਹੀ ਹੈ ਐਕਟਿਵਾ ਦੀ। ਤੇ ਸਰ, ਜਦੋਂ ਮੈਂ ਆਇਆ ਇੱਥੇ ਗਿਆਨੀ ਲੱਸੀ ਵਾਲੇ ਦੇ ਕੋਲ ਹੋਟਲ ਹੈ, ਨਿੱਜੀ ਹੋਟਲ ਵਿੱਚ ਆ ਕੇ ਮੈਂ ਆਪਣੀ ਵਾਈਫ ਨੂੰ ਰੰਗੇ ਹੱਥੀਂ ਫੜਿਆ।
ਤੇ ਜਾਣਕਾਰੀ ਦਿੰਦਿਆਂ ਪੀੜਤ ਰਵੀ ਦਾ ਇਹ ਕਹਿਣਾ ਹੈ ਕਿ ਉਸ ਦਾ ਦੋ ਹਜ਼ਾਰ ਦਸ ਦੇ ਵਿੱਚ ਨਾ ਵਿਆਹ ਹੁੰਦਾ ਹੈ। ਵਿਆਹ ਤੋਂ ਕੁਝ ਸਾਲ ਬਾਅਦ ਹੀ ਉਸ ਦਾ ਇਹ ਕਹਿਣਾ ਹੈ ਕਿ ਉਸ ਮਹਿਲਾ ਦੀ ਪ੍ਰੇਮੀ ਦੇ ਨਾਲ ਗੱਲਬਾਤ ਸ਼ੁਰੂ ਹੋ ਜਾਂਦੀ ਹੈ ਤੇ ਉਸ ਦੇ ਵੱਲੋਂ ਆਪਣੀ ਪਤਨੀ ਨੂੰ ਪ੍ਰੇਮੀ ਦੇ ਨਾਲ ਗੱਲਬਾਤ ਕਰਦਿਆਂ ਫੜਿਆ ਜਾਂਦਾ ਹੈ, ਪਰ ਦੋਵਾਂ ਪਰਿਵਾਰਾਂ ਦੇ ਭਰੋਸੇ ਤੇ ਭਵਿੱਖ ਦੇ ਵਿੱਚ ਅਜਿਹਾ ਨਹੀਂ ਹੋਵੇਗਾ ਇਹ ਸੋਚ ਕੇ ਉਸ ਦੇ ਵੱਲੋਂ ਇਸ ਗੱਲ ਨੂੰ ਦਬਾ ਦਿੱਤਾ ਜਾਂਦਾ। ਇਸ ਗੱਲ ਨੂੰ ਦਬਾ ਦਿੱਤਾ ਤੇ ਹੁਣ ਪੰਦਰਾਂ ਸਾਲ ਬਾਅਦ ਮੇਰੀ ਪਤਨੀ ਆਪਣੀ ਹਰਕਤਾਂ ਤੋਂ ਬਾਜ਼ ਨਹੀਂ ਆ ਰਹੀ। ਉਸ ਨੂੰ ਐਕਟਿਵਾ ਤੇ ਜਦੋਂ ਘਰੋਂ ਨਿਕਲੀ ਹੈ ਤਾਂ ਉਸ ਦਾ ਪਿੱਛਾ ਕੀਤਾ ਹੈ ਤੇ ਜਦੋਂ ਵੇਖਿਆ ਤੇ ਉਸ ਨੂੰ ਆਪਣੇ ਪ੍ਰੇਮੀ ਦੇ ਨਾਲ ਰੰਗੇ ਹੱਥੀਂ ਫੜਿਆ ਗਿਆ। ਉਧਰ ਪੁਲਿਸ ਦਾ ਇਸ ਮਾਮਲੇ ਸੰਬੰਧੀ ਕਹਿਣਾ ਹੈ ਕਿ ਪਤੀ ਪਤਨੀ ਦਾ ਵਿਵਾਦ ਸਾਹਮਣੇ ਹੈ, ਜਿਸ ਦੇ ਚੱਲਦਿਆਂ ਉਹਨਾਂ ਦੇ ਵੱਲੋਂ ਜਦ ਪਹੁੰਚ ਕੀਤੀ ਗਈ ਹੈ ਤਾਂ ਪਤਨੀ ਆਪਣੇ ਪ੍ਰੇਮੀ ਦੇ ਨਾਲ ਹੋਟਲ ਦੇ ਵਿੱਚ ਪਹੁੰਚੀ ਸੀ। ਪਤੀ ਦੇ ਵੱਲੋਂ ਮੌਕੇ ਤੇ ਉਸ ਨੂੰ ਫੜ ਲਿਆ ਗਿਆ। ਪਤਨੀ ਦਾ ਇਹ ਕਹਿਣਾ ਹੈ ਕਿ ਉਸਨੇ ਹੁਣ ਪ੍ਰੇਮੀ ਦੇ ਨਾਲ ਹੀ ਰਹਿਣਾ ਹੈ। ਬਾਕੀ ਉਹਨਾਂ ਦਾ ਕਹਿਣਾ ਹੈ ਕਿ ਇਸ ਮਾਮਲੇ 'ਚ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਤੁਹਾਨੂੰ ਪਹਿਲੇ ਵੀ ਕੋਈ ਸ਼ੱਕ ਸੀ ਤਾਂ ਤੁਸੀਂ ਜੀਪੀਐਸ?
ਹਾਂ, ਪਹਿਲੋਂ ਪਹਿਲੋਂ ਮੈਨੂੰ ਅੱਜ ਤੋਂ ਛੇ ਅੱਠ ਮਹੀਨੇ ਪਹਿਲੋਂ ਵੀ ਇਹਨਾਂ ਦੇ ਸ਼ੱਕ ਸੀ, ਲਗਭਗ ਸਾਲ ਹੋ ਗਿਆ ਸੀ ਲਗਭਗ ਗੱਲ ਨੂੰ ਮੈਨੂੰ ਸ਼ੱਕ ਹੈਗਾ ਸੀ। ਫਿਰ ਵੀ ਮੈਂ G P S ਤਾਂ ਹੀ ਲਵਾਇਆ ਸੀ ਕਿ ਮੈਨੂੰ ਉਹਨਾਂ ਦਾ ਪਤਾ ਲੱਗਦਾ ਰਹੇ ਕਿੱਥੇ ਜਾ ਰਹੇ, ਕਿੱਥੇ ਆ ਰਹੇ ਆ।
ਤੇ ਲੜਕੀ ਦੇ ਪਰਿਵਾਰ ਬਾਰੇ ਕੀ ਕਹਿੰਦੇ ਆ ਜੀ?
ਲੜਕੀ ਦੇ ਪਰਿਵਾਰ ਵਾਲਿਆਂ ਨੂੰ ਮੈਂ ਫੋਨ ਕਰਕੇ ਇਨਫੋਰਮ ਕਰ ਦਿੱਤਾ ਹੈ, ਲੜਕੀ ਦੇ ਸਿਸਟਰ ਨੂੰ ਵੀ ਦੱਸਤਾ ਹੈ, ਫਾਦਰ ਨੂੰ ਵੀ ਦੱਸਤਾ ਹੈ ਤੇ ਉਹਦੇ ਭਰਾ ਨੂੰ ਵੀ ਮੈਂ ਦੱਸ ਦਿੱਤਾ ਹੈ।
ਹੁਣ ਤੁਸੀਂ ਕੀ ਮੰਗ ਕਰਦੇ ਭਾਈ?
ਮੈਂ ਮੰਗ ਇਹ ਕਰਦਾ ਕਿ ਮੈਨੂੰ ਇਨਸਾਫ ਮਿਲਣਾ ਚਾਹੀਦਾ ਹੈ ਕਿ ਜੋ ਬਣਦੀ ਕਾਰਵਾਈ ਕੀਤੀ ਜਾਵੇ। ਮੇਰੇ ਦੋ ਬੱਚੇ ਆ।
ਲੜਕੀ ਕੋਈ ਆਪਣੇ ਫਰੈਂਡ ਨਾਲ ਆਈ ਸੀ, ਉਹਦੇ ਹਸਬੈਂਡ ਆਏ ਨੇ, ਬਸ ਉਹਨਾਂ ਦਾ ਇੰਨਾ ਹੀ ਆਪਸ ਵਿੱਚ ਡਿਸਪਿਊਟ, ਹੋਰ ਕੋਈ ਗੱਲਬਾਤ ਨਹੀਂ ਹੋਈ।
ਤੇ ਇਹਨਾਂ ਵੱਲੋਂ ਕਿਹਾ ਗਿਆ ਕਿ ਉਹ ਜਿਹੜਾ ਲੜਕਾ ਉਹਨੇ ਪਹਿਲੇ ਭਰਾ ਅਹ ਭੈਣ ਬਣਾਈ ਸੀ ਆਪਣੀ।
ਇਹ ਨਹੀਂ ਮੈਨੂੰ ਪਤਾ ਜੀ, ਇਹਨਾਂ ਨੇ ਕਿਹਾ ਹੋਊਗਾ, ਮੈਨੂੰ ਤੇ ਪਤਾ ਨਹੀਂ। ਬਾਕੀ ਇਹ ਆ ਵੀ ਉਹ ਲੜਕੀ ਉਹ ਜਾਣਾ ਨਹੀਂ ਚਾਹੁੰਦੀ, ਆਪਣੇ ਫਰੈਂਡ ਨਾਲ ਜਾਣਾ ਚਾਹੁੰਦੀ।